ਹਾਂਜੀ ਦੋਸਤੋ, ਤੁਸੀਂ ਵੀ ਦੇਖ ਲਓ ਇੰਗਲੈਂਡ ਦੀਆਂ ਗਲੀਆਂ, ਫਿਰ ਨਾ ਕਹਿਣਾ ਤੁਸੀਂ ਦੱਸਿਆ ਨਹੀਂ, ਜਿਨ੍ਹਾਂ ਨੇ ਇੰਗਲੈਂਡ ਨਹੀਂ ਵੇਖਿਆ। ਇਹ ਲੱਗੇ ਜੇ ਡਰੰਮ ਬਾਹਰ, ਇੱਥੇ ਕੂੜਾ ਸੁੱਟ ਦਿੰਦੇ ਤੇ ਹਫ਼ਤੇ ਦੇ ਹਫ਼ਤੇ ਆਉਂਦਾ ਜੀ ਸਰਕਾਰੀ ਗੱਡੀ ਤੇ ਚੁੱਕ ਕੇ ਲੈ ਜਾਂਦੇ ਜੇ। ਇੰਡੀਆ ਵਾਂਗੂ ਨਾ ਕਈਆਂ ਘਰ ਦੇ ਬਾਹਰ ਵੀ ਢੇਰ ਲੱਗੇ ਹੁੰਦੇ ਜੇ, ਜਿਹੜੇ ਆਂਢੀ ਗੁਆਂਢੀ ਹੁੰਦੇ, ਲੁਕ ਛੁਪ ਕੇ ਸੁੱਟ ਜਾਂਦੇ ਵੇ। ਆਪਣਾ ਬੂਹਾ ਸਾਫ਼ ਰੱਖਦੇ ਵੇ ਤੇ ਗੁਆਂਢੀਆਂ ਦਾ ਗੰਦਾ ਕਰ ਦਿੰਦੇ ਵੇ। ਬਾਕੀ ਇੱਥੇ ਜਿਹੜੀ ਕਾਰ ਹੈਗੀ ਹੈ ਨਾ, ਇਹ ਤੁਹਾਨੂੰ ਤਕਰੀਬਨ ਹਰ ਬੂਹੇ ਦੇ ਬਾਹਰ ਮਿਲੇਗੀ। ਕਾਰ ਇੱਥੇ ਬਹੁਤ ਸਸਤੀ ਹੈ, 500 ਪੌਂਡ ਦੀ ਵੀ ਕਾਰ ਮਿਲ ਜਾਂਦੀ ਹੈ, ਯਾਨੀ ਕਿ ਤੁਸੀਂ 2 ਹਫ਼ਤੇ ਕੰਮ ਕਰੋ ਤੇ ਕਾਰ ਲੈ ਸਕਦੇ ਹੋ। ਪਰ ਲਾਇਸੈਂਸ ਲੈਣਾ ਇੱਥੇ ਬਹੁਤ ਮੁਸ਼ਕਲ ਜੇ। ਲਾਇਸੈਂਸ ਲੈਣ ਲੱਗਿਆਂ ਤੁਹਾਨੂੰ ਘੱਟ ਤੋਂ ਘੱਟ 6 ਮਹੀਨੇ ਲੱਗ ਸਕਦੇ, ਸਾਲ ਵੀ ਲੱਗ ਜਾਂਦਾ ਜੇ। ਪਹਿਲਾਂ ਥਿਊਰੀ ਕਰਨੀ ਪੈਂਦੀ ਹੈ, ਫਿਰ ਲਾਇਸੈਂਸ ਪਾਸ ਕਰਨਾ ਪੈਂਦਾ ਹੈ। ਇਸ ਕਰਕੇ ਬੜੇ ਬੜੇ ਬੰਦੇ ਤੋਬਾ ਕਰ ਜਾਂਦੇ ਵੇ ਲਾਇਸੈਂਸ ਲੈਣ ਤੋਂ, ਕਿਉਂਕਿ ਪੈਸੇ ਬੜੇ ਲੱਗਦੇ ਵੇ ਤੇ ਕਾਰ ਲੈਣੀ ਬੜੀ ਸੌਖੀ ਹੈ। ਕਈ ਇਹੋ ਸੋਚਦੇ ਵੀ ਚਲੋ ਜਾਂਦੇ ਇੰਗਲੈਂਡ 'ਚ ਜਾ ਕੇ ਕਾਰ ਲੈ ਲਾਂਗੇ। ਉਹ ਦੋਸਤੋ, ਕਾਰ ਤਦ ਹੀ ਲਓਗੇ ਨਾ ਜੇ ਤੁਹਾਡੇ ਕੋਲ ਲਾਇਸੈਂਸ ਹੋਏਗਾ। ਤੇ ਇਹ ਦੇਖ ਲਓ ਤੁਸੀਂ, ਬਾਹਰ ਇੱਥੇ ਵੀ ਢੇਰ ਲੱਗੇ ਨੇ, ਕਾਰ ਵੀ ਲੱਗੀ ਹੈ ਨਾਲ ਹੀ ਹਰ ਇੱਕ ਦੇ ਬੂਹੇ ਅੱਗੇ। ਬਾਕੀ ਕਦਰ ਉਹੀ ਆਦਮੀ ਕਰਦਾ ਹੈ ਜਿਹੜਾ ਚੰਗੀ ਦੋਸਤੀ 'ਚ ਰਹਿੰਦਾ ਹੈ, ਜਿਹਦੇ ਯਾਰ ਦੋਸਤ ਚੰਗੇ ਹੁੰਦੇ ਵੇ, ਸਹੇਲੀਆਂ ਜਿਨ੍ਹਾਂ ਦੀਆਂ ਚੰਗੀਆਂ ਹੁੰਦੀਆਂ, ਉਹਨਾਂ ਨੂੰ ਚੰਗੇ ਬੰਦੇ ਦੀ ਪਛਾਣ ਹੁੰਦੀ ਹੈ। ਤੇ ਜਿਨ੍ਹਾਂ ਦੀ ਦੋਸਤੀ ਘਟੀਆ ਬੰਦਿਆਂ ਨਾਲ ਹੋਏਗੀ, ਉਹਨਾਂ ਦੇ ਫਿਰ ਤੁਹਾਨੂੰ ਪਤਾ ਹੀ ਹੈ, ਰਿਲੇਸ਼ਨ ਵੀ ਘਟੀਆ ਬੰਦੇ ਨਾਲ ਹੋਣਗੇ ਤੇ ਜਨਾਨੀ ਦੀਆਂ ਸਹੇਲੀਆਂ ਵੀ ਘਟੀਆ ਹੋਣਗੀਆਂ ਤੇ ਆਦਮੀ ਦੇ ਯਾਰ ਦੋਸਤ ਵੀ ਘਟੀਆ ਹੋਣਗੇ। ਤੇ ਜੇ ਚੰਗੇ ਬੰਦਿਆਂ ਨਾਲ ਰਹੋਗੇ ਤੇ ਤੁਹਾਨੂੰ ਚੰਗੀ ਮੱਤ ਮਿਲੇਗੀ, ਤੁਸੀਂ ਕੋਈ ਆਈਡੀਆ ਮਿਲ ਸਕਦਾ, ਬਿਜ਼ਨਸ ਕਰ ਸਕਦੇ ਹੋ, ਤੁਹਾਨੂੰ ਬੜੀ ਤਗੜੀ ਇਨਫੋਰਮੇਸ਼ਨ ਮਿਲ ਜਾਂਦੀ ਹੈ ਬਾਹਰ ਦੇ ਮੁਲਕਾਂ ਦੀ। ਬਾਕੀ ਡਿਪੈਂਡ ਕਰਦਾ ਤੁਸੀਂ ਰਿਸਕ ਕਿੰਨਾ ਕੁ ਲੈਂਦੇ ਹੋ। ਇੱਥੇ ਤੁਹਾਨੂੰ ਇਹੋ ਜਿਹੇ ਬੰਦੇ ਮਿਲਣਗੇ ਇੰਗਲੈਂਡ ਦੇ ਵਿੱਚ, 20-20 ਸਾਲ ਤੋਂ ਰਹਿ ਰਹੇ ਵੇ ਦੂਜੇ ਸ਼ਹਿਰਾਂ 'ਚ, ਉਹਨਾਂ ਲੰਡਨ ਨਹੀਂ ਵੇਖਿਆ ਅਜੇ ਤੱਕ। ਲੰਡਨ ਦੀ ਟਿਕਟ ਲੱਗਦੀ ਹੈ। ਕਈ ਲੋਕ 1 ਪੌਂਡ ਵੀ ਇੱਥੇ ਖਰਚ ਨਹੀਂ ਜੇ ਕਰਦੇ। ਇੰਡੀਆ ਜਾ ਕੇ ਜਿੰਨੀਆਂ ਮਰਜ਼ੀ ਫੜਾਂ ਮਾਰਨ, ਅਸੀਂ ਇਹ ਕਰਤਾ, ਉਹ ਕਰਤਾ, ਸਾਡਾ ਬੜਾ ਕਾਰੋਬਾਰ ਹੈ, ਲੇਕਿਨ ਇੱਥੇ ਬੜੇ ਕੰਜੂਸੀ ਨਾਲ ਚੱਲਦੇ ਜੇ। ਉਹ ਕੀ ਸੋਚਦੇ ਵੀ 1 ਪੌਂਡ ਲੱਗ ਗਿਆ ਤੇ ਰੁਪਈਆ 100 ਬਣ ਜਾਣਾ ਇੰਡੀਆ ਦਾ। ਤੇ ਜੇ ਕਿਤੇ ਉਹਨਾਂ ਨੂੰ ਖਰਚਾ ਪੈ ਜਾਏ ਨਾ 10, 20, 50 ਪੌਂਡ ਦਾ, ਤੇ ਹੋ ਸਕਦਾ ਸਿੱਧੇ ਬੇਹੋਸ਼ ਹੀ ਹੋ ਜਾਣ। ਇਹੋ ਜਿਹੇ ਬੰਦੇ ਵੀ ਇੱਥੇ ਪਹੁੰਚੇ ਹੋਏ ਜੇ, ਕਿਉਂਕਿ ਉਹਨਾਂ ਦੇ ਵੱਸ ਦੀ ਗੱਲ ਨਹੀਂ ਗੀ। ਉਹ ਸਿੱਧੇ ਆਏ ਇੰਡੀਆ ਤੋਂ, ਇੰਡੀਆ 'ਚ ਵੇਖੀ ਗਰੀਬੀ, ਇੱਥੇ ਆਉਂਦਿਆਂ ਪੌਂਡਾਂ ਦੀ ਕਮਾਈ ਸ਼ੁਰੂ ਹੋ ਗਈ ਹੈ। ਉਹ ਤੇ ਜਿੱਥੇ ਤੁਸੀਂ ਰਹਿੰਦੇ ਹੋ, ਉਸ ਹਿਸਾਬ ਨਾਲ ਤੁਹਾਨੂੰ ਐਡਜਸਟ ਹੋਣਾ ਪੈਂਦਾ ਹੈ, ਖਰਚਾ ਵੀ ਸਹਿਣਾ ਪੈਂਦਾ ਹੈ, ਕਰਨਾ ਪੈਂਦਾ ਹੈ, ਕਿਰਾਇਆ ਵੀ ਭਰਨਾ ਪੈਂਦਾ ਹੈ, ਕੌਂਸਲ ਟੈਕਸ ਵੀ ਭਰਨਾ ਪੈਂਦਾ ਹੈ, ਬਿੱਲ ਵੀ ਆਉਂਦੇ ਵੇ, ਹਰ ਤਰ੍ਹਾਂ ਦਾ ਕੰਮ। ਜਿੰਨੀ ਕਹਿੰਦੇ ਨਾ ਗੁੜ ਪਾਉਣਾ ਮਿੱਠਾ ਨਹੀਂ ਹੋਣਾ, ਜਿੰਨੀ ਤੁਸੀਂ ਕਮਾਈ ਕਰੋਗੇ ਉਸ ਹਿਸਾਬ ਨਾਲ ਖਰਚਾ ਵੀ ਹੋਣਾ ਹੈ। ਲੇਕਿਨ ਕਈ ਕਹਿੰਦੇ ਵੀ ਕਮਾਈ ਪੌਂਡਾਂ 'ਚ ਕਰੀਏ ਤੇ ਖਰਚਾ ਇੰਡੀਆ ਹਿਸਾਬ ਨਾਲ ਕਰੀਏ, ਉਹ ਤੇ ਦੋਸਤੋ ਕਦੇ ਨਹੀਂ ਚੱਲਦਾ। ਅਗਰ ਤੁਸੀਂ ਬਾਜ਼ਾਰੋਂ ਇੱਕ ਕੱਪ ਕੌਫੀ ਪੀਣ ਬੈਠ ਗਏ ਨਾ, ਤੇ ਤੁਹਾਡੇ ਘੱਟ ਤੋਂ ਘੱਟ 4-5 ਪੌਂਡ ਲੱਗ ਜਾਣੇ ਵੇ, ਯਾਨੀ ਕਿ 400-500 ਵੀ ਤੁਹਾਨੂੰ ਕੌਫੀ ਪੈਣੀ ਜੇ। ਇਹ ਹਾਲਾਤ ਹੈਗੇ ਜੀ ਇੱਥੇ ਦੇ, ਇਹ ਬਿਲਕੁਲ ਸੱਚਾਈ ਹੈਗੀ ਜੀ। ਕਿਤੇ ਇਸ ਤਰ੍ਹਾਂ ਦੀ ਗੱਪਾਂ 'ਚ ਆ ਕੇ ਇੰਗਲੈਂਡ ਨਾ ਆ ਜਾਣਾ। Thank you very much ਤੁਹਾਡਾ ਸਭ ਦਾ।